ਵਾਹਿਗੁਰੂ ਜੀ ਕਾ ਖਾਲਸਾ ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਗੁਰੂ ਪਿਆਰੀ ਸਾਧ ਸੰਗਤ ਜੀਓ ਤੁਹਾਨੂੰ ਪਤਾ ਹੀ ਹੈ ਕਿ ਜੋ ਮੰਡ ਖੇਤਰਾਂ ਦੇ ਵਿੱਚ ਜੋ ਕਿ ਪਾਣੀ ਦੇ ਨਾਲ ਕਾਫੀ ਲੋਕਾਂ ਦਾ ਜੋ ਨੁਕਸਾਨ ਹੋਇਆ ਉਸ ਨੂੰ ਮੰਤਰੀ ਨਜ਼ਰ ਰੱਖਦੇ ਹੋਏ ਪਿੰਡ ਮੰਡ ਕੁਲੇ ਦੀ ਸਮੂਹ ਸੰਗਤਾਂ ਵੱਲੋਂ ਹਾਰਤ ਪੀੜਤ ਪਰਿਵਾਰਾਂ ਨੂੰ ਰਾਸ਼ਨ ਦੀਆਂ ਕਿੱਟਾਂ ਦਿੱਤੀਆਂ ਗਈਆਂ ਤੇ ਆਓ ਪਾ ਹੁਣ ਗੱਲਬਾਤ ਕਰਦੇ ਹਾਂ ਪਿੰਡ ਮੰਡ ਕੁਲੇ ਦੇ ਸੰਗਤਾਂ ਦੇ ਨਾਲ ਤੇ ਲੈਣੇ ਜਾਣਕਾਰੀ ਵੀਡੀਓ ਨੂੰ ਤੁਸੀਂ ਵੱਧ ਵੱਧ ਸ਼ੇਅਰ ਕਰਦੇ ਹੋ ਜੀ ਵਾਹਿਗੁਰਜੀ ਕਾ ਖਾਲਸਾ ਸ਼੍ਰੀ ਵਾਹਿਗੁਰਜੀ ਕੀ ਫਤਿਹ ਰਾਤ ਸਮਗਰੀ ਤੁਸੀਂ ਮੰਡ ਰਹੇ ਹੋ ਕਿਹੜੀ ਸੰਗਤ ਵੱਲੋਂ ਮੰਡ ਰਹੇ ਹੋ ਤੇ ਕੀ ਕਹਿਣਾ ਚਾਹਤੇ ਕੀ ਕੀ ਰਾਤ ਸਮਗਰੀ ਦੇ ਵਿੱਚ ਤੁਸੀਂ ਲੈ ਕੇ ਆਏ ਹੋ ਇਸ ਮੂਹ ਸਾਤ ਸੰਗਤ ਮੰਡਕੁੱਲਾ ਵੱਲੋਂ ਸਾਡੇ ਐਨਆਰਆਈ ਭਰਾ ਜੋ ਸਾਡੇ ਵਿਦੇਸ਼ਾਂ ਵਿੱਚ ਮੰਡਕੁੱਲੇ ਦੇ ਰਹਿੰਦੇ ਹਨ ਉਹਨਾਂ ਵੱਲੋਂ ਇਹ ਜਿਹੜੀ ਰਾਤ ਸਮਗਰੀ ਹੈ ਕੰਬਲਾਂ ਦੀ ਸੇਵਾ ਰਾਸ਼ਨ ਦੀ ਸੇਵਾ ਰਾਸ਼ਨ ਦੇ ਕਿੱਟਾਂ ਨੇ ਇਹ ਸਿਰਫ ਤੇ ਸਿਰਫ ਜੋ ਹਾਰਡਪੀਟ ਲੋਕ ਹਨ ਕਿਸਾਨ ਮਜ਼ਦੂਰ ਹਨ ਕਿਸਾਨ ਹਨ ਜਾਂ ਮੰਡ ਦੇ ਵਿੱਚ ਗੁਜਰ ਭਰਾ ਰਹਿੰਦੇ ਹਨ ਉਹਨਾਂ ਪਰਿਵਾਰਾਂ ਨੂੰ ਇਹ ਸਮਾਨ ਰਾਹਤ ਦਾ ਦਿੱਤਾ ਜਾ ਰਿਹਾ ਹੈ ਇਹ ਸਾਰੀਆਂ ਬੇਨਤੀ ਸਮੂਹ ਸਾਜੰਗਤ ਮੰਡਕੁੱਲਾ ਸਾਡੇ ਸੁਖਦੀਪ ਸਿੰਘ ਜੀ ਸਰਪੰਚ ਤੇ ਐਨ ਆਰ ਏ ਵੀਰਾਂ ਨੇ ਪਿੰਡ ਦੇ ਹੋਰ ਸਾਰੇ ਮੈਂਬਰ ਪੰਚਾਇਤ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਾਰਿਆਂ ਨੇ ਸਲਾਹ ਕਰਕੇ ਕਿ ਜੋ ਵੀ ਇਹ ਆਫਤ ਆਈ ਹੈ ਹਾਰਪੀਟਾਂ ਦੇ ਉਹਨਾਂ ਨੂੰ ਰਾਹਤ ਦੇ ਤੌਰ ਤੇ ਆਪਣੀ ਕਿਰਤਕ ਮੈਨੂ ਸਫਲ ਕਰਦੇ ਹੋਏ ਕੁਝ ਨਾ ਕੁਝ ਜ਼ਰੂਰ ਦਿੱਤਾ ਜਾਵੇ ਅਸੀਂ ਹੋਰ ਵੀ ਕਲਬਾਂ ਨੂੰ ਜਿਹੜੇ ਸਮਾਜ ਸੇਵਕ ਨੇ ਉਹਨਾਂ ਨੂੰ ਬੇਨਤੀ ਕਰਦੇ ਆ ਕਿ ਜਿਨ੍ਹਾਂ ਲੋਕਾਂ ਦਾ ਹੜ੍ਹ ਕਾਰਨ ਨੁਕਸਾਨ ਹੋਇਆ ਹੈ ਉਹਨਾਂ ਦੀ ਵੱਦੂ ਵੱਦ ਸੇਵਾ ਕੀਤੀ ਜਾਵੇ ਵੱਦੂ ਵੱਦ ਉਹਨਾਂ ਦੀ ਆਰਥਿਕ ਸਹਾਇਤਾ ਕੀਤੀ ਜਾਵੇ ਕਿਉਂਕਿ ਬਹੁਤ ਨੁਕਸਾਨ ਹੋਇਆ ਹੈ ਤੇ ਇਹ ਜੋ ਸਾਡੇ ਪਿੰਡ ਮੰਡਕੁੱਲਾ ਦੇ ਸਮੂਹ ਸਾਰ ਸੰਗਤ ਨੇ ਵੱਦ ਚੜ ਕੇ ਮਾਇਆ ਦੇ ਗੱਫੇ ਭੇਜਿਆ ਨਾ ਐਨ ਆਰ ਆਈ ਵੀਰਾਂ ਨੇ ਵੀ 50000 10000 5000 ਜਿਵੇਂ ਵੀ ਕਿਸੇ ਦੀ ਐਸ ਸੀ ਐਸ ਸੀ ਵੱਦੂ ਵੱਦ ਸੇਵਾ ਕੀਤੀ ਹੈ ਵਾਹਿਗੁਰੂ ਸੱਚੇ ਪਾਤਸ਼ਾਹ ਇਹਨਾਂ ਪਰਿਵਾਰਾਂ ਦੇ ਵੀ ਮਿਹਰ ਭਰਿਆ ਹੱਥ ਰੱਖੇ ਤੇ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਉਹਨਾਂ ਤੇ ਵੀ ਮਿਹਰ ਭਰਿਆ ਹੱਥ ਰੱਖੇ ਤੇ ਇਹ ਰਾਹਤ ਕਾਰਜ ਚੱਲਦੇ ਰਹਿਣ ਅਸੀਂ ਪੰਜਾਬ ਗਵਰਨਮੈਂਟ ਨੂੰ ਅਪੀਲ ਕਰਦੇ ਆ ਕਿ ਇਹਨਾਂ ਲੋਕਾਂ ਦੀ ਵੱਧ ਤੋਂ ਵੱਧ ਸਹਾਇਤਾ ਕੀਤੀ ਜਾਵੇ ਅੱਜ ਕਿਹੜੇ ਕਿਹੜੇ ਮੰਡ ਕਿਹੜਾਂ ਜੁਆ ਤੁਸੀਂ ਜਿਹੜੀ ਸੇਵਾ ਜਿਹੜੀ ਆਪਣੀ ਨਿਭਾਉਂਦਾ ਅਸੀਂ ਅੱਜ ਜਿਵੇਂ ਨੰਗਲ ਮੰਡ ਮੰਡਕੁਲਾ ਮੰਡ ਆਸੀਂ ਪਿੰਡ ਮੰਡਕੁੱਲਾ ਦੀ ਸਾਰੀ ਸਾਧ ਸੰਗਤ ਦਾ ਪਿੰਡ ਮੰਡਕੁੱਲਾ ਤੋਂ ਇਹ ਸ਼ੁਰੂ ਕੀਤਾ ਹੈ ਰਾਤ ਦਾ ਕਾਰਜ ਉਸ ਤੋਂ ਅੱਗੇ ਨੰਗਲ ਦਾਣਾ ਮੰਡ ਮੰਡਕੋਖਾ ਤਲਵੰਡੀ ਕੋਖਾ ਇੱਕ ਮੰਡ ਸਰਦਾਰ ਸਿੰਘ ਵਾਲਾ ਜਿੱਥੇ ਕਿ ਕਾਫੀ ਲੋਕ ਉੱਤੇ ਪਿੰਡ ਦੇ ਵਿੱਚ ਰਹਿੰਦੇ ਹਨ ਉੱਥੇ ਅਸੀਂ ਹੁਣ ਜਾ ਰਹੇ ਹਾਂ ਉੱਥੇ ਇਹ ਸੇਵਾ ਜਿਹੜੇ ਹੜਪੀੜਤਾ ਨਾ ਉਹਨਾਂ ਨੂੰ ਹੀ ਦਿੱਤੀ ਜਾਵੇਗੀ ਇਹ ਵਾਹਿਗੁਰੂ ਸਾਡੀ ਸੇਵਾ ਪ੍ਰਮਾਣ ਕਰੇ ਜਿਓ ਅੱਜ ਤੁਸੀਂ ਹੜਪੀੜਤਾ ਦੀ ਬਾਹ ਫੜਨ ਜਾ ਰਹੇ ਹੋ ਰਾਹਤ ਮਗਰੀ ਤੁਸੀਂ ਮੰਨ ਰਹੇ ਹੋ ਕੀ ਕਰਨਾ ਚਾਹੋਗੇ ਅੱਜ ਦੇ ਦਿਨ ਤੇ ਕਾਸਾ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦੀ ਫਤਿਹ ਸਾਡੇ ਪਿੰਡ ਪੂਰਾ ਮੰਡਗੁਰੂ ਦੇ ਸਾਧ ਸੰਗਤ ਨੇ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਜੋ ਹਰ ਬੀੜਤਾ ਦੇ ਲੋਕ ਬੈਠੇ ਹੋਏ ਹਨ ਉਹਨਾਂ ਦੀ ਸੇਵਾ ਵਾਸਤੇ ਕੰਬਲ ਤੇ ਰਾਸ਼ਨ ਦੀ ਕਿੱਟਾਂ ਲੈ ਕੇ ਜਾ ਰਹੇ ਹਾਂ ਘਰ ਘਰ ਉਹਨਾਂ ਨੂੰ ਰਾਸ਼ਨ ਪਹੁੰਚਾਵਾਂਗੇ ਵਾਈ ਗੁਰੂ ਉਹਨਾਂ ਦੇ ਸਿਰ ਤੇ ਮਿਹਰ ਪ੍ਰਿਆਸ ਰੱਖੇ ਉਹਨਾਂ ਨੂੰ ਚੜ੍ਹਦੀਆਂ ਕਲਾ ਬਖਸ਼ੇ ਮਿਹਰ ਵਾਈ ਗੁਰੂ ਜੀ ਦਾ ਖਾਲਸਾ ਵਾਈ ਗੁਰੂ ਜੀ ਦੀ ਫਤਿਹ ਕੀ ਕਰਾਜੋਗੇ ਅੱਜ ਰਾਹਤ ਸਮਗਰੀ ਤੁਸੀਂ ਲੈ ਕੇ ਆਏ ਹੋ ਮੁਕਾ ਮੰਡ ਖੇਤਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਕਿ ਆਪ ਜੀ ਨੂੰ ਪਤਾ ਹੈ ਕਿ ਮੇਰੇ ਤੋਂ ਪਹਿਲਾਂ ਵੀ ਦੋ ਜਿਹੜੇ ਮੇਨ ਸਾਡੇ ਪਤਵੰਤੇ ਸੱਜਣ ਸਜਣ ਸਿੰਘ ਜੀ ਦੇ ਸਰਪੰਚ ਵੀ ਸੀ ਸਾਡੇ ਐਲਸੀ ਵੀ ਸੀ ਆਪਣਾ ਜਰਨੈਲ ਸਿੰਘ ਤੋਂ ਫੇਨਾ ਨੇ ਜਿਸ ਤਰੀਕੇ ਨਾਲ ਵੀ ਆਪ ਜੀ ਨੂੰ ਦੱਸਿਆ ਹੈ ਕਿ ਉਸੇ ਸਾਰੇ ਮਿਲ ਕੇ ਅਸੀਂ ਇਹ ਜਿਹੜਾ ਸਲਾਹ ਕਰਕੇ ਇਸ ਮੁੱਦੇ ਨੂੰ ਉੱਪਰ ਉਠਾਇਆ ਤੇ ਸਾਡੀ ਬਾਹਰੋਂ ਵੀਰਾਂ ਨੇ ਵੀ ਤੇ ਪਿੰਡ ਦੇ ਸੱਜਣਾ ਵੀ ਵੱਧ ਤੋਂ ਵੱਧ ਚੜ ਕੇ ਸੇਵਾ ਕੀਤੀ ਐ ਅਸੀਂ ਇਹੀ ਗੱਲ ਚਾਹੁੰਦੇ ਹਾਂ ਕਿ ਜਿਹੜੇ ਹਰ ਪੀੜ ਦੇ ਵਿੱਚ ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਹੀ ਇਹ ਸਾਰੀ ਸਮੱਗਰੀ ਦਿੱਤੀ ਜਾਏ ਤਾਂ ਕਿ ਉਹਨਾਂ ਦਾ ਹੋਰ ਭਲਾ ਹੋ ਸਕੇ ਹੋਰ ਵੀ ਇਹ ਗਾਪਰਲਾ ਕਰਾਂਗੇ ਉਹਨਾਂ ਨੂੰ ਪੁੱਛਾਂਗੇ ਕਿ ਸਰ ਤੁਹਾਨੂੰ ਹੋਰ ਕਿਹੜੀ ਚੀਜ਼ ਦੀ ਲੋੜ ਹੈ ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਦੇ ਕੋਲ ਪਹੁੰਚਾਂਗੇ ਤੇ ਸੇਵਾ ਕਰਾਂਗੇ ਵਾਹਿਗੁਰੂ ਜੀ ਕਾ ਖਾਲਸਾ ਕੀ ਕੀ ਲੈ ਕੇ ਆਏ ਤੁਸੀਂ ਸਮੱਗਰੀ ਦੇ ਵਿੱਚ ਅੱਜ 10 ਕਿਲੋ ਦੀ ਸਾਡੀ ਆਟੇ ਦੀ ਕਿਟ ਹੈ ਜੀ ਤੇ ਕੰਬਲ ਨੇ ਉਹਦੇ ਬਾਅਦ ਦਾਲ ਚੌਲ ਖੰਡ ਨਮਕ ਮਸਾਲਾ ਜੋ ਵੀ ਜਰੂਰੀ ਚੀਜ਼ ਆ ਸਾਨੂੰ ਬਣਾਉਣ ਕਰਕੇ ਖਾਣ ਦੇ ਵਿੱਚ ਵਰਤ ਹੁੰਦੀ ਸਾਰੀਆਂ ਚੀਜ਼ਾਂ ਠੁੱਟ ਠੁੱਟੀਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹੈ ਗੁਰਦੁਆਰਾ ਹੀ ਹੈ ਇਹ ਕੀ ਕਹਿੰਦੇ ਆ ਯਾਰ ਇਹ ਨਹੀਂ ਸਰਪਾ ਸਾਹ ਆਹ ਗੁੱਸਾਂ ਵਾਲੀ ਗੱਲ ਪਹਿਲਾਂ ਅੱਗੇ ਪਿੱਛੇ ਬੀਤੇ ਦਾ ਟੋਖੜੇ ਥੋਏ ਕਿਉਂ ਬਈ ਉਹਨਾਂ ਨੂੰ ਵਾਜਾ ਮਾਰਦੇ ਨੇ ਆਏ ਨਹੀਂ ਹੋਟਲ 'ਚ ਮਰਜ਼ੀ ਹੈ ਉਹਨਾਂ ਨੂੰ ਜਿਆਦਾ ਵਾਜਾ ਪਾਈ ਸਾਡਾ ਕੋਈ ਨਾਲੋਂ ਪ੍ਰੋਬਲਮ ਆਉਣਾ ਮੋਟਾ ਹਾਂ ਜੀ ਹਰਦੀਪ ਸੇਲ ਕਰ ਰਹੇ ਹਾਂ ਜੀ ਕਦੇ ਇੱਥੋਂ ਮੁੜਨਾ ਹਾਂ ਆ ਤਾ ਮੋੜੇ ਬਾਕੀ ਹੋ ਗਏ ਸਾਰੇ ਆਈ ਜਾਂਦੇ ਨੇ ਆਈ ਜਾਂਦੇ ਅਗਲੇ ਘਰ ਦੇ ਜਾ ਤਾਂ ਭਗਾਓ ਯਾਰ ਅੱਗੇ ਘਰ ਦੇ ਨੂੰ ਓਕੇ ਓਕੇ ਆਪਣਾ ਇਲਾਕਾ ਬੰਦ ਕਰ ਲੈ ਅਸੀਂ ਬੰਦ ਕਰਾਂਗੇ ਇੰਦਰ ਨੂੰ ਕਰੂੰਗਾ ਬੁਰਾ ਜਨਾ ਚਲੋ ਹਾਂ ਜਪਲੇ ਵਰਤ ਮਾਈ ਗੁਰਜੀ ਖਾਲਸਾ 1 ਮਿੰਟ ਉਹ ਬੰਦਾ ਤੋਂ ਪਿੱਛੇ ਉਹ ਬੰਦਾ ਨੂੰ ਬੋਲੀ ਨਾ ਉਹ ਬਣਾ ਲੈ ਆਪਣੀ ਵੀਡੀਓ